Canada ਦੇ ਵਿੱਚ ਯਾਤਰਾ ਹਫੜਾ ਦਫੜੀ ਮਚ ਗਈ ਹੈ, ਕਿਉਂਕਿ ਵੈਸਟਜੈਟ ਏਅਰ Canada, ਜੈਜ਼, ਪੀਏਐਲ ਅਤੇ ਹੋਰ ਸਮੇਤ ਪ੍ਰਮੁੱਖ ਏਅਰਲਾਈਨਾਂ ਨੂੰ ਕਈ ਹਵਾਈ ਅੱਡਿਆਂ ਉੱਤੇ ਛੱਤੀ ਉਡਾਨਾਂ ਰੱਦ ਕਰਨ ਅਤੇ ਦੋ ਸੌ ਸਤਾਨਵੇਂ ਉਡਾਨਾਂ ਰੱਦ ਦੇ ਵਿੱਚ ਦੇਰੀ ਕਰਨ ਦੇ ਲਈ ਮਜਬੂਰ ਹੋਣਾ ਪਿਆ। ਇਸ ਵਿਘਨ ਨੇ ਜਹਾਜ਼ ਯਾਤਰੀਆਂ ਨੂੰ ਫਸਾਇਆ ਜਾਂ ਫਿਰ ਵਿਕਲਪ ਲੱਭਣ ਦੇ ਲਈ ਮਜਬੂਰ ਕੀਤਾ ਹੈ। ਕਲੋਨਾ, ਵਿਕਟੋਰੀਆ, ਟੋਰਾਂਟੋ, ਓਟਾਵਾ ਅਤੇ ਇੱਥੋਂ ਤੱਕ ਕਿ ਨਿਊ ਫਾਊਂਡਲੈਂਡ ਦੀ ਖਾਸ ਤੌਰ ਤੇ ਪ੍ਰਭਾਵਿਤ ਹੋਏ ਨੇ, ਜਿਸ ਦੇ ਨਾਲ ਯਾਤਰੀਆਂ ਦੇ ਵਿੱਚ ਵਿਆਪਕ ਨਿਰਾਸ਼ਾ ਪੈਦਾ ਹੋ ਗਈ ਹੈ। ਇਹਨਾਂ ਦੇਰੀ ਅਤੇ ਰੱਦੀਕਰਨਾਂ ਨੇ ਨਾ ਸਿਰਫ ਘਰੇਲੂ ਉਡਾਨਾਂ ਦੇ ਵਿੱਚ ਵਿਘਨ ਪਾਇਆ, ਬਲਕਿ ਕੈਨੇਡੀਅਨ ਹਵਾਈ ਅੱਡਿਆਂ ਤੋਂ ਅੰਤਰਰਾਸ਼ਟਰੀ ਯਾਤਰਾ ਨੂੰ ਵੀ ਪ੍ਰਭਾਵਿਤ ਕੀਤਾ ਹੈ, ਜਦੋਂ ਕਿ ਕੁਝ ਯਾਤਰੀ ਲੰਬੇ ਇੰਤਜ਼ਾਰ ਦਾ ਸਾਹਮਣਾ ਕਰ ਰਹੇ ਨੇ, ਦੂਸਰੇ ਪੂਰੀ ਤਰ੍ਹਾਂ ਰੱਦ ਕਰਨ ਦਾ ਸਾਹਮਣਾ ਕਰ ਰਹੇ ਨੇ, ਜਿਹਦੇ ਨਾਲ ਉਲਝਣ ਅਤੇ ਅਸੁਵਿਧਾ ਪੈਦਾ ਹੋ ਰਹੀ ਹੈ। ਇੰਨੀਆਂ ਸਾਰੀਆਂ ਉਡਾਨਾਂ ਪ੍ਰਭਾਵਿਤ ਹੋਣ ਦੇ ਨਾਲ-ਨਾਲ ਯਾਤਰੀਆਂ ਦੇ ਲਈ ਅਪਡੇਟ ਰਹਿਣਾ ਅਤੇ ਦੁਬਾਰਾ ਬੁਕਿੰਗ ਕਰਨ ਜਾਂ ਵਿਕਲਪਕ ਰੂਟ ਲੱਭਣ ਬਾਰੇ ਜਲਦੀ ਫੈਸਲੇ ਲੈਣਾ ਬਹੁਤ ਜ਼ਰੂਰੀ ਹੈ। ਵੈਸਟਜੈਟ ਏਅਰ Canada, ਜੈਜ਼ ਅਤੇ ਪੀਏਐਲ ਸਥਿਤੀ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੇ ਨੇ, ਪਰ ਇਹ ਸਪਸ਼ਟ ਹੈ ਕਿ ਯਾਤਰਾ ਹਫੜਾ ਦਫੜੀ ਫਿਲਹਾਲ ਜਾਰੀ ਰਹੇਗੀ। ਜਿਹੜੇ ਯਾਤਰੀ ਦੇਰੀ ਜਾਂ ਰੱਦ ਹੋਣ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦੇ ਲਈ ਸੂਚਿਤ ਰਹਿਣਾ ਅਤੇ ਤੁਰੰਤ ਕਾਰਵਾਈ ਕਰਨਾ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਯਾਤਰੀਆਂ ਨੂੰ ਫਲਾਈਟ ਸਥਿਤੀ ਬਾਰੇ ਰੀਅਲ ਟਾਈਮ ਅਪਡੇਟਸ ਦੇ ਲਈ ਨਿਯਮਤ ਤੌਰ ਉੱਤੇ ਆਪਣੀ ਏਅਰਲਾਈਨ ਦੀ ਵੈਬਸਾਈਟ ਜਾਂ ਐਪ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਦੇਰੀ ਅਤੇ ਰੱਦ ਹੋਣ ਦੀਆਂ ਘਟਨਾਵਾਂ ਤੇਜ਼ੀ ਦੇ ਨਾਲ ਬਦਲ ਸਕਦੀਆਂ ਨੇ ਅਤੇ ਏਅਰਲਾਈਨਾਂ ਨੂੰ ਅਕਸਰ ਅਪਡੇਟ ਅਤੇ ਵਿਕਲਪ ਉਡਾਨ ਵਿਕਲਪ ਆਨਲਾਈਨ ਪ੍ਰਦਾਨ ਕਰਦੀਆਂ ਨੇ। ਜੇਕਰ ਤੁਹਾਡੀ ਉਡਾਨ ਰੱਦ ਕਰ ਦਿੱਤੀ ਗਈ ਹੈ, ਤਾਂ ਜਲਦ ਹੀ ਤੁਸੀਂ ਦੁਬਾਰਾ ਬੁਕਿੰਗ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸੰਪਰਕ ਕਰ ਸਕਦੇ ਹੋ। ਏਅਰਲਾਈਨਾਂ ਆਮ ਤੌਰ ਉੱਤੇ ਅਗਲੀ ਉਪਲਬਧ ਉਡਾਨਾਂ ਦੇ ਲਈ ਵਿਕਲਪ ਪ੍ਰਦਾਨ ਕਰਨਗੀਆਂ, ਪਰ ਜਲਦ ਕਾਰਵਾਈ ਕਰਨਾ ਮਹੱਤਵਪੂਰਨ ਹੈ, ਕਿਉਂਕਿ ਦੁਬਾਰਾ ਬੁਕਿੰਗ ਕਰਨ ਵਾਲੇ ਸਲੋਟ ਤੇਜ਼ੀ ਦੇ ਨਾਲ ਭਰ ਸਕਦੇ ਨੇ। ਕੁਝ ਏਅਰਲਾਈਨਾਂ ਰੁਕਾਵਟ ਦੀ ਪ੍ਰਕਿਰਤੀ ਦੇ ਆਧਾਰ ਤੇ ਮੁਆਵਜ਼ਾ ਜਾਂ ਯਾਤਰਾ ਵਾਊਚਰ ਵੀ ਪੇਸ਼ ਕਰ ਸਕਦੀਆਂ ਨੇ। ਯਾਤਰੀਆਂ ਨੂੰ ਆਪਣੇ ਅਧਿਕਾਰਾਂ ਤੋਂ ਵੀ ਜਾਣੂ ਹੋਣਾ ਚਾਹੀਦਾ ਹੈ। Canada ਦੇ ਵਿੱਚ ਹਵਾਈ ਯਾਤਰੀ ਸੁਰੱਖਿਆ ਨਿਯਮਾਂ ਦੇ ਤਹਿਤ ਯਾਤਰੀ ਮਹੱਤਵਪੂਰਨ ਦੇਰੀ ਅਤੇ ਰੱਦ ਕਰਨ ਦੇ ਲਈ ਮੁਆਵਜ਼ੇ ਦੇ ਹੱਕਦਾਰ ਹੋ ਸਕਦੇ ਨੇ, ਖਾਸ ਕਰਕੇ ਜੇਕਰ ਏਅਰਲਾਈਨ ਜ਼ਿੰਮੇਵਾਰ ਹੈ। ਇਸ ਮੁਆਵਜ਼ੇ ਦੇ ਵਿੱਚ ਖਾਣੇ ਦੇ ਵਾਊਚਰ, ਹੋਟਲ, ਰਿਹਾਇਸ਼ ਅਤੇ ਉਡਾਨ ਦੇ ਵਿੱਚ ਤਬਦੀਲੀ ਦੇ ਲਈ ਅਦਾਇਗੀਆਂ ਸ਼ਾਮਲ ਹੋ ਸਕਦੀਆਂ ਨੇ। ਏਅਰਲਾਈਨਾਂ ਦੇ ਨਾਲ ਸੰਪਰਕ ਕਰਨ ਦੇ ਨਾਲ-ਨਾਲ ਯਾਤਰੀਆਂ ਨੂੰ ਹਵਾਈ ਅੱਡੇ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਦੇਰੀ ਦੀ ਜ਼ਿਆਦਾ ਗਿਣਤੀ ਦੇਖਦੇ ਹੋਏ ਆਪਣੀ ਉਡੀਕ ਨੂੰ ਹੋਰ ਆਰਾਮਦਾਇਕ ਬਣਾਉਣ ਦੇ ਲਈ ਜ਼ਰੂਰੀ ਚੀਜ਼ਾਂ ਜਿਵੇਂ ਕਿ ਸਨੈਕਸ, ਪਾਣੀ, ਦਵਾਈ ਅਤੇ ਮਨੋਰੰਜਨ ਆਪਣੇ ਨਾਲ ਲਿਆਉਣਾ ਹੋਇਆ ਚਾਹੀਦਾ ਹੈ ਤੇ ਬਹੁਤ ਸਾਰੇ ਹਵਾਈ ਅੱਡੇ ਲਾਊਂਜ ਵੀ ਪੇਸ਼ ਕਰਦੇ ਨੇ, ਜਿਨ੍ਹਾਂ ਤੱਕ ਯਾਤਰੀ ਲੰਬੀ ਦੇਰੀ ਦੌਰਾਨ ਵਾਧੂ ਆਰਾਮ ਦੇ ਲਈ ਪਹੁੰਚ ਕਰ ਸਕਦੇ ਨੇ। ਦੱਸੇ ਜਿਹੜੇ ਲੋਕ ਗੰਭੀਰ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ, ਜਿਵੇਂ ਕਿ ਲੰਬੀ ਦੇਰੀ ਜਾਂ ਰੱਦ ਕਰਨਾ, ਉਹਨਾਂ ਦੇ ਲਈ ਵਿਕਲਪਿਕ ਰੂਟਾਂ ਦੀ ਖੋਜ ਕਰਨਾ ਜਾਂ ਨੇੜਲੇ ਹਵਾਈ ਅੱਡਿਆਂ ਤੋਂ ਕਨੈਕਟਿੰਗ ਉਡਾਨਾਂ ਦੀ ਖੋਜ ਕਰਨਾ ਯੋਗ ਹੋ ਸਕਦਾ ਹੈ, ਜੇਕਰ ਉਪਲਬਧ ਹੋਵੇ। ਜੇਕਰ ਤੁਸੀਂ ਇੱਕ ਅਜਿਹੇ ਹਵਾਈ ਅੱਡੇ ਤੋਂ ਹੋ ਜਿੱਥੇ ਕਈ ਏਅਰਲਾਈਨਸ ਕੰਮ ਕਰ ਰਹੀਆਂ ਨੇ, ਤਾਂ ਤੁਸੀਂ ਕਿਸੇ ਵੱਖਰੇ ਕੈਰੀਅਰ ਦੇ ਨਾਲ ਇੱਕ ਵਿਕਲਪ ਉਡਾਨ ਲੱਭਣ ਦੇ ਯੋਗ ਹੋ ਸਕਦੇ ਹੋ। ਦੱਸ ਦਈਏ, Canada ਭਰ ਦੇ ਵਿੱਚ ਯਾਤਰਾ ਰੁਕਾਵਟਾਂ ਨੇ ਅੱਜ ਯਾਤਰੀ ਦੇ ਲਈ ਕਾਫੀ ਸਿਰਦਰਦੀ ਪੈਦਾ ਕਰ ਦਿੱਤੀ। ਦੋ ਸੌ ਸਤਾਨਵੇਂ ਦੇਰੀ ਅਤੇ ਛੱਤੀ ਰੱਦ ਹੋਣ ਦੇ ਨਾਲ ਮੁੱਖ ਤੌਰ ਤੇ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਉਡਾਨਾਂ ਪ੍ਰਭਾਵਿਤ ਹੋਈਆਂ, ਜਦੋਂ ਕਿ ਮੌਂਟਰੀਅਲ ਅਤੇ ਕੈਲਗਰੀ ਦੇ ਵਿੱਚ ਘੱਟ ਰੁਕਾਵਟਾਂ ਆਈਆਂ ਨੇ ਤੇ ਚਾਰ ਪ੍ਰਮੁੱਖ ਹਵਾਈ ਅੱਡਿਆਂ ਦੇ ਯਾਤਰੀਆਂ ਨੂੰ ਅਪਡੇਟ ਰਹਿਣਾ ਚਾਹੀਦਾ ਹੈ ਅਤੇ ਇਹਨਾਂ ਦੇਰੀ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਲਈ ਸਰਗਰਮ ਕਦਮ ਚੁੱਕਣੇ ਚਾਹੀਦੇ ਨੇ। ਇਸ ਦੇ ਨਾਲ ਹੀ ਸੂਚਿਤ ਰਹਿ ਕੇ ਰੀਬੁਕਿੰਗ ਦੇ ਲਈ ਏਅਰਲਾਈਨਾਂ ਦੇ ਨਾਲ ਸੰਪਰਕ ਕਰਕੇ ਅਤੇ ਆਪਣੇ ਅਧਿਕਾਰਾਂ ਨੂੰ ਜਾਣ ਕੇ ਪ੍ਰਭਾਵਿਤ ਯਾਤਰੀ ਇਸ ਚੁਣੌਤੀਪੂਰਨ ਯਾਤਰਾ ਦਿਨ ਨੂੰ ਵਧੇਰੇ ਆਸਾਨੀ ਦੇ ਨਾਲ ਨੈਵੀਗੇਟ ਕਰ ਸਕਦੇ ਨੇ। Canada ਦੇ ਵਿੱਚ ਯਾਤਰਾ ਹਫੜਾ ਦਫੜੀ ਮਚ ਗਈ ਹੈ, ਕਿਉਂਕਿ ਵੈਸਟਜੈਟ ਏਅਰ Canada, ਜੈਜ਼, ਪੀਏਐਲ ਅਤੇ ਹੋਰ ਸਮੇਤ ਪ੍ਰਮੁੱਖ ਏਅਰਲਾਈਨਾਂ ਨੂੰ ਕਈ ਹਵਾਈ ਅੱਡਿਆਂ ਉੱਤੇ ਛੱਤੀ ਉਡਾਨਾਂ ਰੱਦ ਕਰਨ ਅਤੇ ਦੋ ਸੌ ਸਤਾਨਵੇਂ ਉਡਾਨਾਂ ਰੱਦ ਦੇ ਵਿੱਚ ਦੇਰੀ ਕਰਨ ਦੇ ਲਈ ਮਜਬੂਰ ਹੋਣਾ ਪਿਆ ਹੈ। ਇਸ ਵਿਘਨ ਨੇ ਜਹਾਜ਼ ਯਾਤਰੀਆਂ ਨੂੰ ਫਸਾਇਆ ਜਾਂ ਫਿਰ ਵਿਕਲਪ ਲੱਭਣ ਦੇ ਲਈ ਮਜਬੂਰ ਕੀਤਾ ਹੈ। ਕਲੋਨਾ, ਵਿਕਟੋਰੀਆ, ਟੋਰਾਂਟੋ, ਓਟਾਵਾ ਅਤੇ ਇੱਥੋਂ ਤੱਕ ਕਿ ਨਿਊ ਫਾਊਂਡਲੈਂਡ ਦੀ ਖਾਸ ਤੌਰ ਤੇ ਪ੍ਰਭਾਵਿਤ ਹੋਏ ਨੇ, ਜਿਸ ਦੇ ਨਾਲ ਯਾਤਰੀਆਂ ਦੇ ਵਿੱਚ ਵਿਆਪਕ ਨਿਰਾਸ਼ਾ ਪੈਦਾ ਹੋ ਗਈ ਹੈ। ਇਹਨਾਂ ਦੇਰੀ ਅਤੇ ਰੱਦੀਕਰਨਾਂ ਨੇ ਨਾ ਸਿਰਫ ਘਰੇਲੂ ਉਡਾਨਾਂ ਦੇ ਵਿੱਚ ਵਿਘਨ ਪਾਇਆ, ਬਲਕਿ ਕੈਨੇਡੀਅਨ ਹਵਾਈ ਅੱਡਿਆਂ ਤੋਂ ਅੰਤਰਰਾਸ਼ਟਰੀ ਯਾਤਰਾ ਨੂੰ ਵੀ ਪ੍ਰਭਾਵਿਤ ਕੀਤਾ ਹੈ, ਜਦੋਂ ਕਿ ਕੁਝ ਯਾਤਰੀ ਲੰਬੇ ਇੰਤਜ਼ਾਰ ਦਾ ਸਾਹਮਣਾ ਕਰ ਰਹੇ ਨੇ, ਦੂਸਰੇ ਪੂਰੀ ਤਰ੍ਹਾਂ ਰੱਦ ਕਰਨ ਦਾ ਸਾਹਮਣਾ ਕਰ ਰਹੇ ਨੇ, ਜਿਹਦੇ ਨਾਲ ਉਲਝਣ ਅਤੇ ਅਸੁਵਿਧਾ ਪੈਦਾ ਹੋ ਰਹੀ ਹੈ। ਇੰਨੀਆਂ ਸਾਰੀਆਂ ਉਡਾਨਾਂ ਪ੍ਰਭਾਵਿਤ ਹੋਣ ਦੇ ਨਾਲ-ਨਾਲ ਯਾਤਰੀਆਂ ਦੇ ਲਈ ਅਪਡੇਟ ਰਹਿਣਾ ਅਤੇ ਦੁਬਾਰਾ ਬੁਕਿੰਗ ਕਰਨ ਜਾਂ ਵਿਕਲਪਕ ਰੂਟ ਲੱਭਣ ਬਾਰੇ ਜਲਦੀ ਫੈਸਲੇ ਲੈਣਾ ਬਹੁਤ ਜ਼ਰੂਰੀ ਹੈ। ਵੈਸਟਜੈਟ ਏਅਰ Canada, ਜੈਜ਼ ਅਤੇ ਪੀਏਐਲ ਸਥਿਤੀ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੇ ਨੇ, ਪਰ ਇਹ ਸਪਸ਼ਟ ਹੈ ਕਿ ਯਾਤਰਾ ਹਫੜਾ ਦਫੜੀ ਫਿਲਹਾਲ ਜਾਰੀ ਰਹੇਗੀ। ਜਿਹੜੇ ਯਾਤਰੀ ਦੇਰੀ ਜਾਂ ਰੱਦ ਹੋਣ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦੇ ਲਈ ਸੂਚਿਤ ਰਹਿਣਾ ਅਤੇ ਤੁਰੰਤ ਕਾਰਵਾਈ ਕਰਨਾ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਯਾਤਰੀਆਂ ਨੂੰ ਫਲਾਈਟ ਸਥਿਤੀ ਬਾਰੇ ਰੀਅਲ ਟਾਈਮ ਅਪਡੇਟਸ ਦੇ ਲਈ ਨਿਯਮਤ ਤੌਰ ਉੱਤੇ ਆਪਣੀ ਏਅਰਲਾਈਨ ਦੀ ਵੈਬਸਾਈਟ ਜਾਂ ਐਪ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਦੇਰੀ ਅਤੇ ਰੱਦ ਹੋਣ ਦੀਆਂ ਘਟਨਾਵਾਂ ਤੇਜ਼ੀ ਦੇ ਨਾਲ ਬਦਲ ਸਕਦੀਆਂ ਨੇ ਅਤੇ ਏਅਰਲਾਈਨਾਂ ਨੂੰ ਅਕਸਰ ਅਪਡੇਟ ਅਤੇ ਵਿਕਲਪ ਉਡਾਨ ਵਿਕਲਪ ਆਨਲਾਈਨ ਪ੍ਰਦਾਨ ਕਰਦੀਆਂ ਨੇ। ਜੇਕਰ ਤੁਹਾਡੀ ਉਡਾਨ ਰੱਦ ਕਰ ਦਿੱਤੀ ਗਈ ਹੈ, ਤਾਂ ਜਲਦ ਹੀ ਤੁਸੀਂ ਦੁਬਾਰਾ ਬੁਕਿੰਗ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸੰਪਰਕ ਕਰ ਸਕਦੇ ਹੋ। ਏਅਰਲਾਈਨਾਂ ਆਮ ਤੌਰ ਉੱਤੇ ਅਗਲੀ ਉਪਲਬਧ ਉਡਾਨਾਂ ਦੇ ਲਈ ਵਿਕਲਪ ਪ੍ਰਦਾਨ ਕਰਨਗੀਆਂ, ਪਰ ਜਲਦ ਕਾਰਵਾਈ ਕਰਨਾ ਮਹੱਤਵਪੂਰਨ ਹੈ, ਕਿਉਂਕਿ ਦੁਬਾਰਾ ਬੁਕਿੰਗ ਕਰਨ ਵਾਲੇ ਸਲੋਟ ਤੇਜ਼ੀ ਦੇ ਨਾਲ ਭਰ ਸਕਦੇ ਨੇ। ਕੁਝ ਏਅਰਲਾਈਨਾਂ ਰੁਕਾਵਟ ਦੀ ਪ੍ਰਕਿਰਤੀ ਦੇ ਆਧਾਰ ਤੇ ਮੁਆਵਜ਼ਾ ਜਾਂ ਯਾਤਰਾ ਵਾਊਚਰ ਵੀ ਪੇਸ਼ ਕਰ ਸਕਦੀਆਂ ਨੇ। ਯਾਤਰੀਆਂ ਨੂੰ ਆਪਣੇ ਅਧਿਕਾਰਾਂ ਤੋਂ ਵੀ ਜਾਣੂ ਹੋਣਾ ਚਾਹੀਦਾ ਹੈ। Canada ਦੇ ਵਿੱਚ ਹਵਾਈ ਯਾਤਰੀ ਸੁਰੱਖਿਆ ਨਿਯਮਾਂ ਦੇ ਤਹਿਤ ਯਾਤਰੀ ਮਹੱਤਵਪੂਰਨ ਦੇਰੀ ਅਤੇ ਰੱਦ ਕਰਨ ਦੇ ਲਈ ਮੁਆਵਜ਼ੇ ਦੇ ਹੱਕਦਾਰ ਹੋ ਸਕਦੇ ਨੇ, ਖਾਸ ਕਰਕੇ ਜੇਕਰ ਏਅਰਲਾਈਨ ਜ਼ਿੰਮੇਵਾਰ ਹੈ। ਇਸ ਮੁਆਵਜ਼ੇ ਦੇ ਵਿੱਚ ਖਾਣੇ ਦੇ ਵਾਊਚਰ, ਹੋਟਲ, ਰਿਹਾਇਸ਼ ਅਤੇ ਉਡਾਨ ਦੇ ਵਿੱਚ ਤਬਦੀਲੀ ਦੇ ਲਈ ਅਦਾਇਗੀਆਂ ਸ਼ਾਮਲ ਹੋ ਸਕਦੀਆਂ ਨੇ। ਏਅਰਲਾਈਨਾਂ ਦੇ ਨਾਲ ਸੰਪਰਕ ਕਰਨ ਦੇ ਨਾਲ-ਨਾਲ ਯਾਤਰੀਆਂ ਨੂੰ ਹਵਾਈ ਅੱਡੇ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਦੇਰੀ ਦੀ ਜ਼ਿਆਦਾ ਗਿਣਤੀ ਦੇਖਦੇ ਹੋਏ ਆਪਣੀ ਉਡੀਕ ਨੂੰ ਹੋਰ ਆਰਾਮਦਾਇਕ ਬਣਾਉਣ ਦੇ ਲਈ ਜ਼ਰੂਰੀ ਚੀਜ਼ਾਂ ਜਿਵੇਂ ਕਿ ਸਨੈਕਸ, ਪਾਣੀ, ਦਵਾਈ ਅਤੇ ਮਨੋਰੰਜਨ ਆਪਣੇ ਨਾਲ ਲਿਆਉਣਾ ਹੋਇਆ ਚਾਹੀਦਾ ਹੈ ਤੇ ਬਹੁਤ ਸਾਰੇ ਹਵਾਈ ਅੱਡੇ ਲਾਊਂਜ ਵੀ ਪੇਸ਼ ਕਰਦੇ ਨੇ, ਜਿਨ੍ਹਾਂ ਤੱਕ ਯਾਤਰੀ ਲੰਬੀ ਦੇਰੀ ਦੌਰਾਨ ਵਾਧੂ ਆਰਾਮ ਦੇ ਲਈ ਪਹੁੰਚ ਕਰ ਸਕਦੇ ਨੇ।
ਦੱਸੇ ਜਿਹੜੇ ਲੋਕ ਗੰਭੀਰ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ, ਜਿਵੇਂ ਕਿ ਲੰਬੀ ਦੇਰੀ ਜਾਂ ਰੱਦ ਕਰਨਾ, ਉਹਨਾਂ ਦੇ ਲਈ ਵਿਕਲਪਿਕ ਰੂਟਾਂ ਦੀ ਖੋਜ ਕਰਨਾ ਜਾਂ ਨੇੜਲੇ ਹਵਾਈ ਅੱਡਿਆਂ ਤੋਂ ਕਨੈਕਟਿੰਗ ਉਡਾਨਾਂ ਦੀ ਖੋਜ ਕਰਨਾ ਯੋਗ ਹੋ ਸਕਦਾ ਹੈ, ਜੇਕਰ ਉਪਲਬਧ ਹੋਵੇ। ਜੇਕਰ ਤੁਸੀਂ ਇੱਕ ਅਜਿਹੇ ਹਵਾਈ ਅੱਡੇ ਤੋਂ ਹੋ ਜਿੱਥੇ ਕਈ ਏਅਰਲਾਈਨਸ ਕੰਮ ਕਰ ਰਹੀਆਂ ਨੇ, ਤਾਂ ਤੁਸੀਂ ਕਿਸੇ ਵੱਖਰੇ ਕੈਰੀਅਰ ਦੇ ਨਾਲ ਇੱਕ ਵਿਕਲਪ ਉਡਾਨ ਲੱਭਣ ਦੇ ਯੋਗ ਹੋ ਸਕਦੇ ਹੋ। ਦੱਸ ਦਈਏ, Canada ਭਰ ਦੇ ਵਿੱਚ ਯਾਤਰਾ ਰੁਕਾਵਟਾਂ ਨੇ ਅੱਜ ਯਾਤਰੀ ਦੇ ਲਈ ਕਾਫੀ ਸਿਰਦਰਦੀ ਪੈਦਾ ਕਰ ਦਿੱਤੀ। ਦੋ ਸੌ ਸਤਾਨਵੇਂ ਦੇਰੀ ਅਤੇ ਛੱਤੀ ਰੱਦ ਹੋਣ ਦੇ ਨਾਲ ਮੁੱਖ ਤੌਰ ਤੇ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਉਡਾਨਾਂ ਪ੍ਰਭਾਵਿਤ ਹੋਈਆਂ, ਜਦੋਂ ਕਿ ਮੌਂਟਰੀਅਲ ਅਤੇ ਕੈਲਗਰੀ ਦੇ ਵਿੱਚ ਘੱਟ ਰੁਕਾਵਟਾਂ ਆਈਆਂ ਨੇ ਤੇ ਚਾਰ ਪ੍ਰਮੁੱਖ ਹਵਾਈ ਅੱਡਿਆਂ ਦੇ ਯਾਤਰੀਆਂ ਨੂੰ ਅਪਡੇਟ ਰਹਿਣਾ ਚਾਹੀਦਾ ਹੈ ਅਤੇ ਇਹਨਾਂ ਦੇਰੀ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਲਈ ਸਰਗਰਮ ਕਦਮ ਚੁੱਕਣੇ ਚਾਹੀਦੇ ਨੇ। ਇਸ ਦੇ ਨਾਲ ਹੀ ਸੂਚਿਤ ਰਹਿ ਕੇ ਰੀਬੁਕਿੰਗ ਦੇ ਲਈ ਏਅਰਲਾਈਨਾਂ ਦੇ ਨਾਲ ਸੰਪਰਕ ਕਰਕੇ ਅਤੇ ਆਪਣੇ ਅਧਿਕਾਰਾਂ ਨੂੰ ਜਾਣ ਕੇ ਪ੍ਰਭਾਵਿਤ ਯਾਤਰੀ ਇਸ ਚੁਣੌਤੀਪੂਰਨ ਯਾਤਰਾ ਦਿਨ ਨੂੰ ਵਧੇਰੇ ਆਸਾਨੀ ਦੇ ਨਾਲ ਨੈਵੀਗੇਟ ਕਰ ਸਕਦੇ ਨੇ। Canada ਦੇ ਵਿੱਚ ਯਾਤਰਾ ਹਫੜਾ ਦਫੜੀ ਮਚ ਗਈ ਹੈ, ਕਿਉਂਕਿ ਵੈਸਟਜੈਟ ਏਅਰ Canada, ਜੈਜ਼, ਪੀਏਐਲ ਅਤੇ ਹੋਰ ਸਮੇਤ ਪ੍ਰਮੁੱਖ ਏਅਰਲਾਈਨਾਂ ਨੂੰ ਕਈ ਹਵਾਈ ਅੱਡਿਆਂ ਉੱਤੇ ਛੱਤੀ ਉਡਾਨਾਂ ਰੱਦ ਕਰਨ ਅਤੇ ਦੋ ਸੌ ਸਤਾਨਵੇਂ ਉਡਾਨਾਂ ਰੱਦ ਦੇ ਵਿੱਚ ਦੇਰੀ ਕਰਨ ਦੇ ਲਈ ਮਜਬੂਰ ਹੋਣਾ ਪਿਆ। ਇਸ ਵਿਘਨ ਨੇ ਜਹਾਜ਼ ਯਾਤਰੀਆਂ ਨੂੰ ਫਸਾਇਆ ਜਾਂ ਫਿਰ ਵਿਕਲਪ ਲੱਭਣ ਦੇ ਲਈ ਮਜਬੂਰ ਕੀਤਾ ਹੈ। ਕਲੋਨਾ, ਵਿਕਟੋਰੀਆ, ਟੋਰਾਂਟੋ, ਓਟਾਵਾ ਅਤੇ ਇੱਥੋਂ ਤੱਕ ਕਿ ਨਿਊ ਫਾਊਂਡਲੈਂਡ ਦੀ ਖਾਸ ਤੌਰ ਤੇ ਪ੍ਰਭਾਵਿਤ ਹੋਏ ਨੇ, ਜਿਸ ਦੇ ਨਾਲ ਯਾਤਰੀਆਂ ਦੇ ਵਿੱਚ ਵਿਆਪਕ ਨਿਰਾਸ਼ਾ ਪੈਦਾ ਹੋ ਗਈ ਹੈ। ਇਹਨਾਂ ਦੇਰੀ ਅਤੇ ਰੱਦੀਕਰਨਾਂ ਨੇ ਨਾ ਸਿਰਫ ਘਰੇਲੂ ਉਡਾਨਾਂ ਦੇ ਵਿੱਚ ਵਿਘਨ ਪਾਇਆ, ਬਲਕਿ ਕੈਨੇਡੀਅਨ ਹਵਾਈ ਅੱਡਿਆਂ ਤੋਂ ਅੰਤਰਰਾਸ਼ਟਰੀ ਯਾਤਰਾ ਨੂੰ ਵੀ ਪ੍ਰਭਾਵਿਤ ਕੀਤਾ ਹੈ, ਜਦੋਂ ਕਿ ਕੁਝ ਯਾਤਰੀ ਲੰਬੇ ਇੰਤਜ਼ਾਰ ਦਾ ਸਾਹਮਣਾ ਕਰ ਰਹੇ ਨੇ, ਦੂਸਰੇ ਪੂਰੀ ਤਰ੍ਹਾਂ ਰੱਦ ਕਰਨ ਦਾ ਸਾਹਮਣਾ ਕਰ ਰਹੇ ਨੇ, ਜਿਹਦੇ ਨਾਲ ਉਲਝਣ ਅਤੇ ਅਸੁਵਿਧਾ ਪੈਦਾ ਹੋ ਰਹੀ ਹੈ। ਇੰਨੀਆਂ ਸਾਰੀਆਂ ਉਡਾਨਾਂ ਪ੍ਰਭਾਵਿਤ ਹੋਣ ਦੇ ਨਾਲ-ਨਾਲ ਯਾਤਰੀਆਂ ਦੇ ਲਈ ਅਪਡੇਟ ਰਹਿਣਾ ਅਤੇ ਦੁਬਾਰਾ ਬੁਕਿੰਗ ਕਰਨ ਜਾਂ ਵਿਕਲਪਕ ਰੂਟ ਲੱਭਣ ਬਾਰੇ ਜਲਦੀ ਫੈਸਲੇ ਲੈਣਾ ਬਹੁਤ ਜ਼ਰੂਰੀ ਹੈ। ਵੈਸਟਜੈਟ ਏਅਰ Canada, ਜੈਜ਼ ਅਤੇ ਪੀਏਐਲ ਸਥਿਤੀ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੇ ਨੇ, ਪਰ ਇਹ ਸਪਸ਼ਟ ਹੈ ਕਿ ਯਾਤਰਾ ਹਫੜਾ ਦਫੜੀ ਫਿਲਹਾਲ ਜਾਰੀ ਰਹੇਗੀ। ਜਿਹੜੇ ਯਾਤਰੀ ਦੇਰੀ ਜਾਂ ਰੱਦ ਹੋਣ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦੇ ਲਈ ਸੂਚਿਤ ਰਹਿਣਾ ਅਤੇ ਤੁਰੰਤ ਕਾਰਵਾਈ ਕਰਨਾ ਮਹੱਤਵਪੂਰਨ ਹੈ।